ਇਹ ਬੜੀ ਵੱਡੀ ਗੱਲ ਸੀ ਜੀ। ਅੱਜ ਬਟਾਲੇ ਨੂੰ ਜਿਹੜੀ ਯਾਦਗਾਰੀ ਲਈ ਇਹ ਪਾਰਕ ਜਿਹੜੀ ਹੈ ਸਮਰਪਿਤ ਕੀਤੀ ਹੈ। ਮੈਂ ਹੁਣ ਇੰਨੀ ਗੱਲ ਮਾਣ ਨਾਲ ਕਹਿ ਸਕਦਾ ਵੀ ਜਿਹੜਾ ਜੰਮੂ ਕਸ਼ਮੀਰ ਤੋਂ ਆਊਗਾ, ਉਹ ਬਟਾਲੇ ਦਾ ਉਹਨੂੰ ਇੱਥੋਂ ਪਤਾ ਲੱਗ ਜੂਗਾ ਵੀ ਜਿੱਥੇ ਤਿਰੰਗਾ ਝੰਡਾ ਲਹਿਰਾ ਰਿਹਾ ਹੈ।
ਸਾਰੇ ਵਰਕਰ ਸਾਹਿਬਾਨ ਤੇ ਐਮਐਲਏ ਸਾਹਿਬ ਨੂੰ ਵਧਾਈ ਦੇ ਪਾਤਰ ਨੇ ਵੀ ਉਹਨਾਂ ਨੇ ਬਟਾਲੇ 'ਚ ਇੱਕ ਬੜੀ ਵੱਡੀ ਕਮੀ ਸੀ, ਸੋ ਐਮਐਲਏ ਸਾਹਿਬ ਨੇ ਅੱਜ ਉਹਨਾਂ ਚੀਜ਼ਾਂ ਨੂੰ ਪੂਰੀਆਂ ਕਰਦਿਆਂ ਹੋਇਆਂ ਅੱਜ ਸਰਦਾਰ ਭਗਤ, ਸ਼ਹੀਦ ਆਜਮ ਭਗਤ ਸਿੰਘ ਜੀ ਦਾ, ਸੁਖਦੇਵ ਜੀ ਦਾ ਤੇ ਰਾਜਗੁਰੂ ਦਾ ਬੁੱਤ ਸਥਾਪਨਾ ਕਰਕੇ ਇੱਥੇ ਬਟਾਲੇ ਵਾਲਿਆਂ ਨੂੰ ਬਹੁਤ ਵੱਡਾ ਇੱਕ ਕਹਿ ਲਓ ਕਿ ਤੋਹਫਾ ਦਿੱਤਾ ਹੈ।
ਮੈਂ ਇਸ ਚੀਜ਼ ਵਾਸਤੇ ਮਾਣ ਫਖਰ ਮਹਿਸੂਸ ਕਰਨਾ ਕਿ ਮੈਂ ਆਮ ਆਦਮੀ ਪਾਰਟੀ ਦਾ ਇੱਕ ਸਿਪਾਹੀ ਹਾਂ। ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਜੀ ਸਾਡੇ ਐਮਐਲਏ ਨੇ, ਜਿਨ੍ਹਾਂ ਨੇ ਸ਼ਹਿਰ ਦੇ ਵਿੱਚ ਉਹ ਕੰਮ ਕੀਤਾ, ਉਹ ਉਪਰਾਲਾ ਕੀਤਾ ਜੋ ਕਿ 70 ਸਾਲਾਂ ਦੀ ਆਜ਼ਾਦੀ ਦੇ ਵਿੱਚ ਕਿਸੇ ਵੀ ਪਹਿਲੇ ਲੀਡਰ ਨੇ ਇਸ ਵੱਲ ਧਿਆਨ ਹੀ ਨਹੀਂ ਦਿੱਤਾ।
ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਵੱਲੋਂ ਜਿਹੜਾ ਹੈ ਉਦਘਾਟਨ ਕੀਤਾ ਗਿਆ, ਪਹਿਲੀ ਵਾਰ ਹੋ ਰਿਹਾ ਹੈ ਕਿ ਜਿਹੜਾ, ਕੀ ਕਹਿਣਾ ਚਾਹੁੰਦੇ ਹੋ ਸਰ?
ਸੋ ਤੁਹਾਨੂੰ ਸਾਰਿਆਂ ਨੂੰ ਅੱਜ ਇਸ ਇਤਿਹਾਸਕ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ ਮੈਂ ਦੇ ਸਕਦਾ, ਕਿਉਂਕਿ ਅੱਜ ਜਿਹੜਾ ਇਹ ਬੜੀ ਵੱਡੀ ਗੱਲ ਸੀ ਜੀ। ਅੱਜ ਬਟਾਲੇ ਨੂੰ ਜਿਹੜੀ ਯਾਦਗਾਰੀ ਲਈ ਇਹ ਪਾਰਕ ਜਿਹੜੀ ਹੈ ਸਮਰਪਿਤ ਕੀਤੀ ਹੈ, ਕਿਉਂਕਿ ਅੱਗੇ ਮੈਂ ਹੁਣ ਇੰਨੀ ਗੱਲ ਮਾਣ ਨਾਲ ਕਹਿ ਸਕਦਾ ਵੀ ਜਿਹੜਾ ਜੰਮੂ ਕਸ਼ਮੀਰ ਤੋਂ ਆਊਗਾ, ਉਹ ਬਟਾਲੇ ਦਾ ਉਹਨੂੰ ਇੱਥੋਂ ਪਤਾ ਲੱਗ ਜੂਗਾ ਵੀ ਜਿੱਥੇ ਤਿਰੰਗਾ ਝੰਡਾ ਲਹਿਰਾ ਰਿਹਾ ਹੈ, ਜਿੱਥੇ ਆਦਮਕਦ ਸਾਡੇ ਸ਼ਹੀਦਾਂ ਦੇ ਬੁੱਤ ਨੇ ਬਿਲਕੁਲ, ਉੱਥੋਂ ਬਟਾਲਾ ਸ਼ਹਿਰ ਸ਼ੁਰੂ ਹੁੰਦਾ ਹੈ।
ਬਟਾਲਾ ਸ਼ਹਿਰ ਹੈ। ਸੋ ਗੱਲਬਾਤ ਕੀਤੀ ਹੈ ਜੀ, ਤੁਸੀਂ ਤਸਵੀਰਾਂ 'ਚ ਵੀ ਦੇਖ ਸਕਦੇ ਹੋ ਕਿ ਕਿੰਨਾ ਕੁ ਰਸ਼ ਹੈ ਲੋਕਾਂ ਦਾ ਜਿਹੜਾ ਹੈ, ਉਹ ਵੀ ਭਾਰੀ ਇਕੱਠ ਹੈ ਤੇ ਬਹੁਤ ਹੀ ਜ਼ਿਆਦਾ ਖੁਸ਼ੀ ਵਾਲੀ ਗੱਲ ਹੈ ਕਿ ਪਹਿਲੀ ਵਾਰ ਜਿਹੜਾ ਹੈ ਆਹ ਬਟਾਲੇ ਦੀ ਧਰਤੀ ਦੇ ਉੱਤੇ ਹੋਇਆ ਹੈ। ਨਹੀਂ ਤਾਂ ਪਹਿਲਾਂ ਪਿਛੜਿਆ ਹੋਇਆ ਬਟਾਲਾ ਸ਼ਹਿਰ ਨੂੰ ਕਿਹਾ ਜਾਂਦਾ ਸੀਗਾ, ਅੱਜ ਕਿਤੇ ਨਾ ਕਿਤੇ ਬਟਾਲਾ ਸ਼ਹਿਰ ਵੀ ਪਤਾ ਲੱਗਦਾ ਕਿ ਬਟਾਲਾ ਸ਼ਹਿਰ ਵੀ ਕਿਤੇ ਹੈਗਾ। ਗੱਲਬਾਤ ਵੀ ਕਰਾਂਗੇ ਤੇ ਤਸਵੀਰਾਂ ਇੱਕ ਵਾਰੀ ਤੁਹਾਨੂੰ ਦਿਖਾ ਦਾਂਗੇ ਬਟਾਲੇ ਸ਼ਹਿਰ ਦੇ ਵਿੱਚ। ਬਟਾਲੇ ਸ਼ਹਿਰ ਦੇ ਵਿੱਚ ਪਹਿਲੀ ਵਾਰ ਜਿਹੜਾ ਹੈ ਇਤਿਹਾਸ ਦੇ ਵਿੱਚ ਜਿਹੜਾ ਹੋਇਆ ਹੈ, ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਐਮਐਲਏ ਬਟਾਲਾ ਵੱਲੋਂ ਜਿਹੜਾ ਹੈ ਇਹ ਕਾਰਿਆ ਕੀਤਾ ਗਿਆ ਹੈ। ਤੇ ਤੁਹਾਨੂੰ ਤਸਵੀਰਾਂ ਤੇ ਫੇਰ ਦਿਖਾ ਦਾਂਗੇ। ਆਈ ਲਵ ਬਟਾਲਾ ਕਹਿੰਦੇ ਨੇ। ਸ਼ੈਰੀ ਸਾਹਿਬ ਨੇ ਕਿਹਾ ਕਿ J&K ਤੋਂ ਕੋਈ ਆਏਗਾ ਤਾਂ ਉਹ ਵੇਖ ਕੇ, ਝੰਡਾ ਦੇਖ ਕੇ ਕਹੂਗਾ ਕਿ ਵਾਕਈ ਗੁਰੂ ਦੀ ਨਗਰੀ ਬਟਾਲਾ ਸ਼ਹਿਰ ਵਿੱਚ ਪਹੁੰਚ ਗਏ ਆ। ਤੇ ਆਪਾਂ ਤੇ ਜਿਹੜੇ ਵਰਕਰ ਨੇ ਉਹ ਵੀ ਪਹੁੰਚੇ ਨੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ, ਕੀ ਕਹਿਣਾ ਉਹਨਾਂ ਦਾ ਤੇ ਕਿੱਦਾਂ ਲੱਗ ਰਿਹਾ। ਹਜ਼ਾਰਾਂ ਦੀ ਤਾਦਾਦ ਦੇ ਵਿੱਚ ਜਿਹੜੇ ਨੇ ਵਰਕਰ ਚਾਹੁੰਦੇ ਨੇ, ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਨੂੰ ਚਾਹੁੰਦੇ ਨੇ, ਉਹ ਵੀ ਇੱਥੇ ਪਹੁੰਚੇ ਨੇ, ਗੱਲਬਾਤ ਕਰਦੇ ਆ। ਸੋ ਨਮਸਕਾਰ ਭਾਜੀ।
ਕਰੋ। ਕੀ ਨਾਮ ਜੇ?
ਮੇਰਾ ਨਾਮ ਡਾਕਟਰ ਸੁਦਰਸ਼ਨ ਸਰ।
ਡਾਕਟਰ ਜੀ, ਕਿੱਦਾਂ ਦੇਖਦੇ ਹੋ ਕਿ ਅੱਜ ਪਹਿਲੀ ਵਾਰ ਇਤਿਹਾਸ ਦੇ ਵਿੱਚ ਹੋ ਗਿਆ?
ਦੇਖੋ ਜੀ, ਪਹਿਲੀ ਗੱਲ ਤੇ ਇਹ ਆ ਵੀ ਇਸ ਲਈ ਸਾਰੇ ਵਰਕਰ ਸਾਹਿਬਾਨ ਤੇ ਐਮਐਲਏ ਸਾਹਿਬ ਨੂੰ ਵਧਾਈ ਦੇ ਪਾਤਰ ਨੇ ਵੀ ਉਹਨਾਂ ਨੇ ਬਟਾਲੇ 'ਚ ਇੱਕ ਬੜੀ ਵੱਡੀ ਕਮੀ ਸੀ ਜਿਹੜੀ ਕਿਉਂਕਿ ਦੇਸ਼ ਜਿਹੜਾ ਆਜ਼ਾਦ ਹੋਇਆ ਸ਼ਹੀਦਾਂ ਦੀ ਕੁਰਬਾਨੀ ਨਾਲ, ਤੇ ਕਿਤੇ ਨਾ ਕਿਤੇ ਉਹ ਚੀਜ਼ ਬਟਾਲੇ ਵਿੱਚ ਮਿਸ ਸੀ, ਕਿਤੇ ਨਾ ਕਿਤੇ ਉਹਨਾਂ ਦੀ ਕੋਈ ਯਾਦਗਾਰ ਮਿਸ ਸੀਗੀ। ਸੋ ਐਮਐਲਏ ਸਾਹਿਬ ਨੇ ਅੱਜ ਉਹਨਾਂ ਚੀਜ਼ਾਂ ਨੂੰ ਪੂਰੀਆਂ ਕਰਦਿਆਂ ਹੋਇਆਂ ਅੱਜ ਸਰਦਾਰ ਭਗਤ ਸ਼ਹੀਦ ਆਜਮ ਭਗਤ ਸਿੰਘ ਜੀ ਦਾ, ਸੁਖਦੇਵ ਜੀ ਦਾ ਤੇ ਰਾਜਗੁਰੂ ਦਾ ਬੁੱਤ ਸਥਾਪਨਾ ਕਰਕੇ ਇੱਥੇ ਬਟਾਲੇ ਵਾਲਿਆਂ ਨੂੰ ਬਹੁਤ ਵੱਡਾ ਇੱਕ ਕਹਿ ਲਓ ਕਿ ਤੋਹਫਾ ਦਿੱਤਾ ਹੈ। ਦੂਜਾ ਬਾਕੀ ਇੱਕ ਜੋ ਤਿਰੰਗਾ ਹੈ, ਜਿਹਦੇ ਕਿ ਸਾਰੀ ਦੁਨੀਆ ਨਤਮਸਤਕ ਹੁੰਦੀ ਹੈ, ਸਾਰੇ ਇੰਡੀਆ ਦੀ ਦੁਨੀਆ ਨਤਮਸਤਕ ਹੁੰਦੀ ਹੈ, ਜਦੋਂ ਅਸੀਂ ਵਾਕਈ ਗਰਵ ਨਾਲ ਸਾਡਾ ਵੀ ਸੀਨਾ ਉੱਚਾ ਹੋ ਜਾਂਦਾ ਹੈ। ਤੇ ਅੱਜ ਵਾਕਈ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਜੀ ਨੇ ਉਸ ਤਿਰੰਗੇ ਨੂੰ ਬਟਾਲੇ ਵਿੱਚ ਲਹਿਰਾ ਕੇ ਸਾਰੇ ਬਟਾਲੇ ਦਾ ਨਾਂ ਨਾ ਕਿ ਬਲਕਿ ਤਿਰੰਗਾ ਉੱਚਾ ਕੀਤਾ ਹੈ, ਬਲਕਿ ਉਸ ਦੇ ਨਾਲ ਨਾਲ ਸਾਡੇ ਬਟਾਲੇ ਸ਼ਹਿਰ ਦਾ ਵੀ ਨਾਂ ਉੱਚਾ ਕੀਤਾ ਹੈ। ਸੋ ਇੰਨੀਆਂ ਗੱਲਾਂ ਕਹਿੰਦਾ ਹੋਇਆ ਜੀ।
ਸੋ ਹੋਰ ਵੀ ਵਰਕਰ ਨੇ, ਆਪਾਂ ਗੱਲਬਾਤ ਕਰਦੇ ਹਾਂ ਜੀ। ਨਮਸਕਾਰ ਭਾਜੀ।
ਨਮਸਕਾਰ।
ਕੀ ਨਾਮ ਜੀ?
ਅਰੁਣ ਸੋਨੀ।
ਅਰੁਣ ਜੀ, ਕਿੱਦਾਂ ਦੇਖਦੇ ਹੋ ਕਿ ਬੜਾ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਜਿਹੜੇ ਅਮਨ ਭਾਜੀ ਨੂੰ, ਅਮਨ ਸ਼ੇਰ ਸਿੰਘ ਐਮਐਲਏ ਸਾਹਿਬ ਨੂੰ ਚਾਹਣ ਵਾਲੇ ਨੇ, ਉਹ ਵੀ ਇੱਥੇ ਪਹੁੰਚੇ ਨੇ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਮੈਂ ਇਹੋ ਹੀ ਕਹਿਣਾ ਚਾਹੁੰਦਾ ਕਿ ਅੱਜ ਦਾ ਜਿਹੜਾ ਦਿਨ ਆ, ਅੱਜ ਦਾ ਦਿਨ ਰੂਹ ਨੂੰ ਸਕੂਨ ਪਹੁੰਚਾਉਣ ਵਾਲਾ ਦਿਨ ਆ, ਕਿਉਂਕਿ ਇਹ ਮੇਰੀ ਦਿਲੀ ਇੱਛਾ ਸੀ, ਜਦੋਂ ਮੈਂ ਜਲੰਧਰ ਜਾਂਦਾ ਹਾਂ ਜਾਂ ਕਿਸੇ ਮੈਟਰੋ ਸਿਟੀ ਤੇ ਜਾਂਦਾ ਹਾਂ, ਉੱਥੇ ਸਾਡੇ ਫਲੈਗ ਦਾ ਜਿਹੜਾ ਵਾ ਬਕਾਇਦਾ ਮਾਨ ਸਨਮਾਨ ਹੁੰਦਾ ਸੀ, ਵੱਡੇ ਝੰਡੇ ਲੱਗੇ ਹੁੰਦੇ ਸੀ। ਇੱਕ ਮਨ 'ਚ ਰੀਝ ਆਉਂਦੀ ਸੀ ਕਿ ਸਾਡਾ ਬਟਾਲਾ ਕਿਉਂ ਨਹੀਂ? ਫਲੈਗ ਤਾਂ ਸਾਡੇ ਦੇਸ਼ ਦਾ ਲੱਗਾ, ਸਾਡੇ ਦੇਸ਼ ਦੀ ਸ਼ਾਨ ਤੇ ਅੱਜ ਸਾਡੇ ਸ਼ਹਿਰ 'ਚ ਸਥਾਪਿਤ ਹੋਈ ਹੈ, ਪਰ ਉਹਦੇ ਨਾਲ ਨਾਲ ਇਸ ਸ਼ਾਨ ਨੂੰ ਜਿਨ੍ਹਾਂ ਨੇ ਵਧਾਇਆ, ਉਹ ਸ਼ਹੀਦ, ਸਾਡਾ ਮਾਣ, ਪੰਜਾਬ ਦਾ ਮਾਣ, ਹਿੰਦੁਸਤਾਨ ਦਾ ਮਾਣ, ਸ਼ਹੀਦ ਆਜ਼ਮ ਭਗਤ ਸਿੰਘ, ਰਾਜਗੁਰੂ, ਸੁਖਦੇਵ ਜੀ, ਉਹਨਾਂ ਦੇ ਜਿਹੜੇ ਸਮਾਰਕ ਅੱਜ ਇੱਥੇ ਸਥਾਪਿਤ ਕੀਤੇ ਗਏ ਨੇ, ਇਹ ਬਟਾਲੇ ਨੂੰ ਹੁਣ ਤੱਕ ਦਾ ਐਮਐਲਏ ਸਾਹਿਬ ਦੇ ਕਰਾਏ ਕੰਮਾਂ ਚੋਂ ਮੇਰੇ ਹਿਸਾਬ ਨਾਲ ਸਭ ਤੋਂ ਵੱਡਾ ਤੋਹਫਾ ਹੈ। ਮੈਂ ਇਸ ਚੀਜ਼ ਵਾਸਤੇ ਮਾਣ ਫਖਰ ਮਹਿਸੂਸ ਕਰਨਾ ਕਿ ਮੈਂ ਆਮ ਆਦਮੀ ਪਾਰਟੀ ਦਾ ਇੱਕ ਸਿਪਾਹੀ ਹਾਂ। ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਜੀ ਸਾਡੇ ਐਮਐਲਏ ਨੇ, ਜਿਨ੍ਹਾਂ ਨੇ ਸ਼ਹਿਰ ਦੇ ਵਿੱਚ ਉਹ ਕੰਮ ਕੀਤਾ, ਉਹ ਉਪਰਾਲਾ ਕੀਤਾ ਜੋ ਕਿ 70 ਸਾਲਾਂ ਦੀ ਆਜ਼ਾਦੀ ਦੇ ਵਿੱਚ ਕਿਸੇ ਵੀ ਪਹਿਲੇ ਲੀਡਰ ਨੇ ਇਸ ਵੱਲ ਧਿਆਨ ਹੀ ਨਹੀਂ ਦਿੱਤਾ। ਇਹ ਵੀ ਇੱਕ ਸ਼ਹਿਰ ਨੂੰ ਆਇਡੈਂਟੀਟੀ ਦੇਣ ਵਾਸਤੇ ਬਹੁਤ ਜ਼ਰੂਰੀ ਕੰਮ ਆ। ਸੋ ਇਸ ਵਾਸਤੇ ਮੈਂ ਅੱਜ ਦੇ ਦਿਨ ਨੂੰ ਕਹਿੰਦਾ ਵਾਂ ਕਿ ਅੱਜ ਦਾ ਦਿਨ ਜਿਹੜਾ ਵਾ, ਉਹ ਸਾਡੀ ਰੂਹ ਨੂੰ ਸਕੂਨ ਪਹੁੰਚਾਉਣ ਵਾਲਾ ਦਿਨ ਆ। ਐਮਐਲਏ ਸਾਹਿਬ ਇਸ ਵਾਸਤੇ ਵਧਾਈ ਦੇ ਪਾਤਰ ਨੇ, ਮੈਂ ਉਹਨਾਂ ਨੂੰ ਦਿਲ ਦੀਆਂ ਗਹਿਰਾਈਆਂ ਤੋਂ ਵਧਾਈ ਦਿੰਦਾ। ਔਰ ਇੱਕ ਅਪੀਲ ਮੈਂ ਹੋਰ ਕਰਨੀ ਚਾਹਾਂਗਾ ਐਮਐਲਏ ਸਾਹਿਬ ਨੂੰ ਤੁਹਾਡੇ ਚੈਨਲ ਦੇ ਥਰੂ, ਆਪਣੀ ਹਾਈ ਕਮਾਂਡ ਨੂੰ, ਕਿ ਜਿਵੇਂ ਉਹਨਾਂ ਨੇ ਇੱਕ ਆਮ ਘਰ ਦੇ ਮੁੰਡੇ ਨੂੰ ਚੁੱਕ ਕੇ ਐਮਐਲਏ ਦੀ ਟਿਕਟ ਦਿੱਤੀ ਤੇ ਫੌਜ ਨੇ ਉਹਦੇ ਮਗਰ ਦਿਨ ਰਾਤ ਇੱਕ ਕਰਕੇ ਉਹਨਾਂ ਨੂੰ ਐਮਐਲਏ ਬਣਾਉਣ 'ਚ ਪੂਰਾ ਜੀ ਜਾਨ ਲਾਇਆ ਔਰ ਐਮਐਲਏ ਬਣਾਇਆ। ਉਸੇ ਤਰੀਕੇ ਮੈਂ ਫਿਰ ਇੱਕ ਅਪੀਲ ਕਰਾਂਗਾ ਆਪਣੀ ਹਾਈ ਕਮਾਂਡ ਨੂੰ ਕਿ ਇਹ ਸਮੂਹ ਵਰਕਰਾਂ ਦੀ ਇੱਕ ਡਿਮਾਂਡ ਆ ਐਮਪੀ ਦੀ ਟਿਕਟ ਲੋਕ ਸਭਾ ਹਲਕਾ ਗੁਰਦਾਸਪੁਰ ਤੋਂ ਸਾਡੇ ਜਿਹੜੇ ਜ਼ਮੀਨ ਨਾਲ ਜੁੜੇ ਸਾਡੇ ਪਿਆਰੇ ਹਰਮਨ ਪਿਆਰੇ ਨੇਤਾ ਨੇ ਰਕੇਸ਼ ਕੁਮਾਰ ਤੁੱਲੀ ਜੀ, ਜਿਹੜੇ ਗਰੀਬਾਂ ਦੇ ਹਮਦਰਦ ਨੇ, ਹਰ ਇੱਕ ਦੇ ਸੁੱਖ ਦੁੱਖ ਦੇ ਸਾਂਝੇ ਹੁੰਦੇ ਨੇ, ਸ਼ਰੀਕ ਹੁੰਦੇ ਨੇ ਔਰ ਹਰ ਇੱਕ ਨੂੰ ਬੜੀ ਨਿਮਰਤਾ ਦੇ ਨਾਲ ਮਿਲਦੇ ਨੇ। ਜੇ ਅਸੀਂ ਟਿਕਟ ਲੜਨੀ ਚਾਹੁੰਦੇ ਆ ਤੇ ਕੈਂਡੀਡੇਟ ਜਿਹੜਾ ਮਰਜ਼ੀ ਲੈ ਆਈਏ, ਪਰ ਜੇ ਅਸੀਂ ਟਿਕਟ ਲੋਕ ਸਭਾ ਹਲਕਾ ਗੁਰਦਾਸਪੁਰ ਜਿੱਤਣਾ ਚਾਹੁੰਦੇ ਆ ਤੇ ਫਿਰ ਟਿਕਟ ਜਿਹੜੀ ਹੈ ਰਕੇਸ਼ ਕੁਮਾਰ ਤੁੱਲੀ ਜੀ ਨੂੰ ਦੇ ਕੇ ਸਾਨੂੰ ਇਹ ਮਾਣ ਬਖਸ਼ਿਆ ਜਾਏ, ਤਾਂ ਜੋ ਅਸੀਂ ਇਹ ਕਹੀਏ ਕਿ ਐਮਪੀ ਕੈਂਡੀਡੇਟ ਬਟਾਲੇ ਤੋਂ ਆ ਤੇ ਅਸੀਂ ਪਾਰਟੀ ਨਾਲ ਵਾਅਦਾ ਕਰਨੇ ਆ, ਹਾਈ ਕਮਾਂਡ ਨਾਲ ਵਾਅਦਾ ਕਰਨੇ ਆ ਕਿ ਅਸੀਂ ਟਿਕਟ ਜਿਹੜੀ ਆ ਉਹਨਾਂ ਦੀ ਪਾਰਟੀ ਦੀ ਝੋਲੀ 'ਚ ਜਿੱਤ ਕੇ ਪਾਵਾਂਗੇ। ਉਹਦੇ ਵਾਸਤੇ ਅਸੀਂ ਸਾਰਾ ਦਿਨ ਰਾਤ ਇੱਕ ਕਰਾਂਗੇ। ਜਿੰਨੇ ਸਾਡੇ ਵਲੰਟੀਅਰ ਨੇ, ਸਮੂਹ ਵਲੰਟੀਅਰ ਆਮ ਆਦਮੀ ਪਾਰਟੀ ਹਲਕਾ ਗੁਰਦਾਸਪੁਰ ਦੀ ਆਵਾਜ਼ ਆ। ਸੋ ਮੈਂ ਇਹ ਅਪੀਲ ਕਰਾਂਗਾ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ, ਆਪਣੇ ਅਰਵਿੰਦ ਕੇਜਰੀਵਾਲ ਜੀ ਨੂੰ ਕਿ ਸਾਡੀ ਇਸ ਮੰਗ ਵੱਲ ਧਿਆਨ ਦਿੱਤਾ ਜਾਏ ਔਰ ਟਿਕਟ ਜਿਹੜੀ ਹੈ ਲੋਕ ਸਭਾ ਹਲਕਾ ਗੁਰਦਾਸਪੁਰ ਦੀ ਸ਼੍ਰੀ ਰਕੇਸ਼ ਕੁਮਾਰ ਤੁੱਲੀ ਜੀ ਨੂੰ ਦੇ ਕੇ ਨਵਾਜਿਆ ਜਾਏ। ਜਿੱਤ ਦੀ ਗਰੰਟੀ ਅਸੀਂ ਵਲੰਟੀਅਰ ਲੈਂਦੇ ਹਾਂ।
ਸੋ ਹੋਰ ਵੀ ਇੱਥੇ ਮੌਜੂਦ ਨੇ, ਆਪਾਂ ਗੱਲਬਾਤ ਕਰਦੇ ਹਾਂ ਜੀ। ਨਮਸਕਾਰ ਜੀ, ਕੀ ਨਾਮ?
ਮੇਰਾ ਨਾਮ ਰਜੇਸ਼ ਜੀ। ਬਿਲਕੁਲ, ਮੈਂ ਆਪਣੇ ਮੁੱਖ ਮੰਤਰੀ ਮਾਨ ਸਾਹਿਬ ਦਾ ਧੰਨਵਾਦ ਕਰਦਾ ਕਿ ਜਿਹੜਾ ਉਹਨਾਂ ਨੇ ਅੱਜ ਸਿਸਟਮ ਸਾਡੇ ਐਮਐਲਏ ਸਾਹਿਬ ਨੂੰ ਸੌਂਪਿਆ ਹੈਗਾ ਔਰ ਐਮਐਲਏ ਸਾਹਿਬ ਦਾ ਵੀ ਅਸੀਂ ਧੰਨਵਾਦ ਕਰਦੇ ਹਾਂ ਕਿ ਜਿਹੜਾ ਅੱਜ ਇਹ ਦਿਨ ਮੇਰਾ ਖਿਆਲ ਚ ਵੀ ਕਿਸੇ ਕਿਸੇ ਸਿਟੀ ਦੇ ਵਿੱਚ ਇਦਾਂ ਦਾ ਦਿਨ ਆਇਆ ਹੋਇਆ ਜਿਹੜਾ ਐਮਐਲਏ ਸਾਹਿਬ ਦਾ ਉਪਰਾਲਾ ਕੀਤਾ ਹੈਗਾ, ਸਾਡੇ ਕਰਿਆ ਹੈਗਾ। ਧੰਨਵਾਦ।
ਸੋ ਗੱਲਬਾਤ ਵੀ ਕੀਤੀ, ਉਹਨਾਂ ਨੇ ਕਿਹਾ ਜੀ ਬੜਾ ਵਧੀਆ ਉਪਰਾਲਾ ਕੀਤਾ ਹੈ। ਤੇ ਤਸਵੀਰਾਂ ਤੁਹਾਨੂੰ ਫੇਰ ਇੱਕ ਵਾਰੀ ਦਿਖਾ ਦਾਂਗੇ ਬਟਾਲੇ ਸ਼ਹਿਰ ਦੀਆਂ। ਤਿਰੰਗਾ ਬਟਾਲਾ ਸ਼ਹਿਰ J&K ਤੋਂ ਆਉਣ ਵਾਲੇ ਜਿਹੜੇ ਲੋਕ ਨੇ, ਕਿਤੋਂ ਵੀ ਆਣਗੇ ਤੇ ਪਤਾ ਲੱਗ ਜਾਏਗਾ ਇੱਕ ਵਾਰੀ ਕਿ ਬਟਾਲਾ ਸ਼ਹਿਰ ਦੇ ਵਿੱਚ ਆਪਾਂ ਪਹੁੰਚ ਗਏ ਆ। ਬੜਾ ਵਧੀਆ ਉਪਰਾਲਾ ਕੀਤਾ ਜੀ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਵੱਲੋਂ। ਸੋ ਤਸਵੀਰਾਂ ਵੀ ਤੁਹਾਨੂੰ ਦਿਖਾ ਰਹੇ ਹਾਂ ਲਾਈਵ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਵੀਡੀਓ ਜਿਹੜੀ ਹੈ ਲੋਕਾਂ ਤੱਕ ਪਹੁੰਚਣੀ ਚਾਹੀਦੀ ਹੈ ਕਿ ਬਟਾਲਾ ਸ਼ਹਿਰ ਵੀ ਕਿਤੇ ਨਾ ਕਿਤੇ ਕਿਸੇ ਨਾਮ ਦੇ ਵਿੱਚ ਆ ਗਿਆ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਕੈਮਰਾ ਪਰਸਨ ਪਵਨ ਅਗਰਵਾਲ ਦੇ ਨਾਲ Ludhiana Live, ਲੱਕੀ ਰਾਜਪੂਤ, ਗੁਰਦਾਸਪੁਰ।